ਗੁਰੂ ਸਾਹਿਬ ਨੇ ਕਿਹਾ ਸੀ ਅਕਲੀ ਕੀਜੇ ਦਾਨ, ਸੋਚ ਕੇ ਦਾਨ ਕਰਿਆ ਕਰੋ। ਤੁਸੀਂ ਇੱਕ ਸ਼ਬਦ ਪੜ੍ਹਦੇ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਪੜ੍ਹਦੇ ਆ? ਕਦੇ ਉਸ ਗੋਲਕ 'ਚ ਪਾਇਆ? ਫਿਰ ਸ਼ਬਦ ਕਿਉਂ ਪੜ੍ਹਦੇ ਆ? ਪਾਇਆ ਉਸ ਗੋਲਕ 'ਚ ਕਦੇ? ਜਵਾਬ ਦਿਓ, ਮੈਂ ਜਵਾਬ ਮੰਗਦਾ। ਤੁਸੀਂ ਲੋਕਾਂ ਮੂਹਰੇ ਮਾਈਕ ਜੇ ਕਰਦੇ ਨੇ, ਮੈਂ ਤੁਹਾਨੂੰ ਸਵਾਲ ਕਰਦਾ, ਜਾਂ ਸ਼ਬਦ ਪੜ੍ਹਨਾ ਬੰਦ ਕਰ ਦਿਓ ਜਾਂ ਉਸ ਗੋਲਕ 'ਚ ਕੁਝ ਪਾਇਆ ਕਰੋ। ਜਿਹੜੀ ਗੁਰਦੁਆਰਾ ਮੰਦਿਰ 'ਚ ਗੋਲਕ ਪਈ ਆ, ਉਹਦੇ 'ਚ ਵੀ ਪਾਉਂਦੇ ਹਾਂ ਅਸੀਂ, ਉਹ ਗੁਰੂ ਦੀ ਗੋਲਕ ਹੈ। ਪਰ ਗਰੀਬ ਇੱਕ ਮਾਂ ਤੁਰ ਕੇ ਆਉਂਦੀ ਹੈ। ਕੱਲ੍ਹ ਮੈਂ ਅਜਨਾਲਾ ਸੀ, ਬਾਰਡਰ ਤੋਂ ਆਇਆ, ਇੱਕ ਮਾਂ ਮੇਰੇ ਕੋਲੇ ਆਈ। ਮੈਂ ਡਾਕਟਰ ਸਾਹਿਬ ਨੂੰ ਕਿਹਾ, ਇਹਨੂੰ ਤਾਂ ਦਿਸਦਾ ਨਹੀਂ ਯਾਰ। ਉਸੇ ਵਕਤ ਐਨਕਾਂ ਲਾਈਆਂ, ਕੋਈ ਸਰਟੀਫਿਕੇਟ ਨਹੀਂ ਲੋੜ ਵੀ ਦੀਦੀ ਹੈ ਮੈਨੂੰ ਮਾਂ, ਖੰਘ ਆ ਰਹੀ ਸੀ, ਟੁੱਟੀਆਂ ਚੱਪਲਾਂ ਸੀ, ਠੀਕ ਹੈ। ਅਗਰ ਮੇਰੇ ਬੱਚੇ ਦਾ ਜਨਮ ਦਿਨ ਮੈਂ ਇੰਗਲੈਂਡ 'ਚ ਮਨਾਵਾਂ ਕਿ ਉਹ ਮਾਂ ਨਾਲ? ਬੋਲੋ। ਹੁਣ ਮੈਨੂੰ ਸਲਾਹ ਦਿਓਗੇ ਮਾਂ ਨਾਲ ਮਨਾ, ਤੇ ਤੁਸੀਂ ਕਿੱਥੇ ਮਨਾਉਂਦੇ ਆ? ਹੋਟਲਾਂ 'ਚ, ਵੱਡੇ ਵੱਡਿਆਂ 'ਚ। ਥੱਲੇ ਉਤਰਿਆਓ, ਗਰੀਬੀ ਨੂੰ ਜੱਫੀ ਪਾਓ, ਬੜਾ ਆਨੰਦ ਆਏਗਾ। ਅਸਲ ਰੱਬ ਉੱਥੇ ਹੈ, ਕਿਸੇ ਉਸ ਗੋਲਕ ਨੂੰ ਲੱਭੋ ਜਿਸ ਗੋਲਕ ਨੂੰ ਲੋੜ ਹੈ। ਉਹ ਗੋਲਕ ਤੁਰ ਕੇ ਆਉਂਦੀ ਹੈ। ਇੱਕ ਤੁਸੀਂ ਉਹ ਗੋਲਕ 'ਚ ਪਾਉਂਦੇ ਆ ਕਿ ਗੁਰਦੁਆਰੇ 'ਚ ਨਾਂ ਬੋਲੇ ਵੀ ਕੁਲਵੰਤ ਸਿੰਘ ਨੇ 10,000 ਰੁਪਇਆ ਦਿੱਤਾ ਇੰਗਲੈਂਡ ਵਾਲੇ ਨੇ, ਵੀ ਸਾਡਾ ਨਾਂ ਬੋਲਿਆ ਜਾਵੇ। ਇੱਕ ਪਾਸੇ ਕਹਿੰਦੇ ਆ ਗੁਰੂ ਸਾਡੀਆਂ ਗੱਲਾਂ ਜਾਣੀ ਜਾਣ, ਫਿਰ ਬੋਲਣ ਦੀ ਕੀ ਲੋੜ ਆ ਵੀ? ਗੁਰੂ ਤੋਂ ਤਾਂ ਮੈਂ ਮੰਗਦਾ, ਮੈਂ ਮੰਗਤਾ, ਗੁਰੂ ਸਾਹਿਬ ਨਹੀਂ ਮੰਗਦੇ, ਮੈਂ ਮੰਗਤਾ, ਮੈਂ ਤਾਂ thanks ਕਰਨ ਜਾਂਦਾ। ਪਰ ਗੁਰੂ ਸਾਹਿਬ ਕਹਿੰਦਾ ਗੋਲਕ ਦੀ ਪਹਿਚਾਣ ਕਰ, ਉਹ ਸਭ ਠੀਕ ਹੋ ਸਕਦਾ। ਦਾਨ ਦੀ ਦਿਸ਼ਾ ਬਦਲੋ। ਤੁਹਾਡਾ ਸਾਰਾ 95% ਦਾਨ ਮੰਦਰ, ਗੁਰਦੁਆਰੇ, ਜਗਰਾਤੇ, ਜਲੇਬੀਆਂ ਦੇ ਲੰਗਰ, ਇਹੀ ਕਹਤਾ ਹੈ। ਆਓ ਦੋਸਤੋ, ਦਵਾਈ ਦੇ ਲੰਗਰ ਲਾਈਏ।
ਸਰ, ਤੁਸੀਂ ਸਾਰੀ ਦੁਨੀਆ ਘੁੰਮੀ ਆ, ਪੰਜਾਬ 'ਚ ਵੀ ਤੁਸੀਂ ਵਿਚਰਦੇ ਆ, ਤੁਸੀਂ ਕੈਂਸਰ ਬਾਰੇ ਜਾਗਰੂਕਤਾ ਫੈਲਾਉਣ, ਮਤਲਬ ਜਿਵੇਂ ਤੁਸੀਂ ਛੱਪੜ ਵਾਲੀ ਗੱਲ ਕਹੀ ਆ, ਮੱਝਾਂ, ਚਲੋ ਮੱਝ ਨੂੰ ਤਾਂ ਸਾਫ਼ ਸੁਥਰਾ, ਜਿਹੜੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਮੁਨਾਫੇਖੋਰੀ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਜੀ ਆਹ ਜਿੰਨੇ ਖੜੇ ਆ ਤੁਸੀਂ ਸਾਰੇ ਪੰਜਾਬ ਦੇ ਹੀ ਆ ਕਿ ਯੂਪੀ ਬਿਹਾਰ ਦੇ ਆ?
ਬਿਲਕੁਲ ਜੀ।
ਪੁਲਿਸ ਵੀ ਪੰਜਾਬ ਦੀ ਤੇ ਤਹਿਸੀਲਦਾਰ ਵੀ ਪੰਜਾਬ ਦੇ, ਜਿਹੜੇ ਰਜਿਸਟਰੀਆਂ ਕਰਦੇ ਆ ਨਾ, ਜਿਹੜੇ ਰਾਹ 'ਚ ਹੀ ਫੜ ਫੁੜ ਲੈਂਦੇ ਆ ਪੈਸੇ, ਸਾਰੇ ਪੰਜਾਬ ਦੇ ਲੀਡਰ ਵੀ ਪੰਜਾਬ ਦੇ ਹੀ ਆ, ਕੋਈ ਬਾਹਰੋਂ ਤਾਂ ਆਇਆ ਨਹੀਂ। ਅਸੀਂ ਕਰਪਟ ਸਟੇਟ ਬਣ ਚੁੱਕੇ ਹਾਂ। ਮੰਨੋ 34,000 ਗੁਰਦੁਆਰਾ ਪੰਜਾਬ 'ਚ ਵੀ, ਉਹ ਗੁਰੂ ਘਰ ਤੋਂ ਸਿੱਖਿਆ ਕਿ ਰੱਬ ਤੋਂ ਡਰ ਹੈ ਤੁਹਾਡੇ ਦਿਲ 'ਚ? ਡਰ ਹੈ ਵੀ ਪੈਸੇ ਮੇਰੇ ਨਹੀਂ, ਮੈਂ ਕਿਉਂ ਮੰਗਦਾ ਕਿਸੇ ਤੋਂ? ਅਕਾਲ ਪੁਰਖ ਤੋਂ ਮੰਗ, ਉਹ ਦੇ ਕੇ ਨਹੀਂ ਪਛਤਾਉਂਦਾ। ਤਹਿਸੀਲਦਾਰ ਭਲੇ ਕਹਿੰਦਾ ਇੰਨੇ ਰਜਿਸਟਰੀ ਦੇ ਲੈਣੇ ਮੇਰੇ ਨਹੀਂ, ਕੋਈ ਰਜਿਸਟਰੀ ਕਰਾ ਕੇ ਦਿਖਾ ਦੇ, ਪੈਸੇ ਮੈਂ ਦੇ ਮੈਂ ਪਹਿਲਾਂ ਹੀ ਬਾਹਰ ਹੀ ਬੈਠਾ, ਅਦਾਲਤੀ ਰਸੀਦ ਦਾ ਫੜ ਲੈਣਾ। ਕਿਸੇ ਥਾਂ ਜਿਹੜੀ ਕੌਮ ਗਰੀਬ ਦੀ ਦਵਾਈ ਖਾ ਜੇ, ਉਦੋਂ ਘਟੀਆ ਕੰਮ ਕੀ ਹੈ? ਗਾਲਾਂ ਅਸੀਂ ਸੈਂਟਰ ਗੌਰਮੈਂਟ ਨੂੰ ਕੱਢੀ ਜਾਂਦੇ ਹਾਂ। ਕਰੋੜਾਂ ਰੁਪਏ ਦੀ ਨੈਸ਼ਨਲ ਰੂਰਲ ਮਿਸ਼ਨ ਦੇ ਤਹਿਤ ਮੈਡੀਸਨ ਆਉਂਦੀ ਹੈ, ਉਹ ਰਾਹ 'ਚ ਹੀ ਵੇਚ ਬੂਚ ਜਾਂਦੇ ਆ ਲੋਕ। ਸਰਕਾਰੀ ਹਸਪਤਾਲ ਚਲੇ ਜਾਓ, ਉੱਥੇ ਡਾਕਟਰ ਦਵਾਈ ਲਿਖਦਾ, ਕਹਿੰਦਾ ਉੱਥੋਂ ਲਿਆ, ਕਹਿੰਦਾ ਨਾ ਉਹ ਦਵਾਈ ਜਾਂਦੀ ਕਿੱਥੇ ਹੈ? ਜਿਹੜੀ ਕੌਮ ਗਰੀਬ ਦੀ ਦਵਾਈ ਬਾਹਰ ਵੇਚ ਦੇਵੇ, ਉਹ ਅੱਜ ਮਰੀ, ਕੱਲ੍ਹ ਮਰੀ ਕਿ ਮਰ ਚੁੱਕੀ ਹੈ?
ਮਰ ਚੁੱਕੀ ਹੈ।
ਮਰ ਚੁੱਕੀ ਹੈ।
ਬਿਲਕੁਲ।
ਉਸ ਗਰੀਬ ਦੀ ਦਵਾਈ ਖਾ ਕੇ ਫਿਰ ਤੁਸੀਂ ਸੜਕ 'ਤੇ ਲਾਉਂਦੇ ਆ ਲੰਗਰ। ਦਿਓ ਜਵਾਬ। ਉਸ ਗਰੀਬ ਦੀ ਦਵਾਈ ਖਾ ਕੇ ਫਿਰ ਉਸ ਗਰੀਬ ਨੂੰ ਲੰਗਰ ਖਵਾਉਂਦੇ ਆ ਸੜਕ 'ਤੇ। ਇਹ ਕੀ ਸਿਸਟਮ ਆ ਯਾਰ?
ਦਿਖਾਵਾ।
ਫਿਰ ਗੁਰੂ ਸਾਹਿਬ ਤਾਂ ਜਾਣਦੇ ਆ ਨਾ ਉੱਤੇ ਮੇਰੇ ਕੰਮਾਂ ਨੂੰ, ਜੇ ਮੈਂ ਕਿਸੇ ਗਰੀਬ ਦੀ ਦਵਾਈ ਖਾਵਾਂ।
ਬਿਲਕੁਲ।
ਪਲੀਜ਼ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ। ਲੋਕ ਹੀ ਸਰਕਾਰ ਹੁੰਦੇ ਆ, ਸਰਕਾਰ ਦਾ ਸਾਥ ਦਿਓ। 25 ਜ਼ਿਲ੍ਹੇ ਆ ਜੀ ਆਪਣੇ ਪੰਜਾਬ ਦੇ। ਕੱਲ੍ਹ ਅਸੀਂ ਅੰਮ੍ਰਿਤਸਰ ਤੋਂ ਸਟਾਰਟ ਕਰ ਦਿੱਤਾ। ਕੱਲ੍ਹ ਅਸੀਂ, ਅੱਜ ਮੈਂ ਸਰਕਾਰ ਦਾ ਹੀ ਗੈਸਟ ਹਾਂ, ਕੱਲ੍ਹ ਨੂੰ ਅਸੀਂ ਪਟਿਆਲਾ ਡਿਵੀਜ਼ਨ ਇੱਕ ਦਿਨ ਚੈੱਕਅਪ ਕਰ ਦੇਣੀ ਹੈ। ਆਪਣੇ ਮਨਦੀਪ ਸਿੰਘ ਸਿੱਧੂ ਬੜੇ ਲਾਇਕ ਆਫੀਸਰ ਹੈ, ਉਹਨਾਂ ਨੇ ਮੈਨੂੰ ਬੁਲਾਇਆ।
ਜੀ।
ਉੱਥੇ ਭੁੱਲਰ ਸਾਹਿਬ ਸੀ, ਅੰਮ੍ਰਿਤਸਰ ਸਾਰਾ ਚੈੱਕਅਪ ਕਰ ਦਿੱਤਾ। 25 ਜ਼ਿਲ੍ਹੇ ਆ ਜੀ, ਸਾਰੀ ਪੁਲਿਸ ਵੀ ਸਾਡੀ ਹੈ, ਸਾਡੇ ਭੈਣ ਭਰਾ ਕੇ ਬਾਹਰੋਂ ਆ, ਯੂਪੀ ਬਿਹਾਰ ਤੋਂ ਤਾਂ ਨਹੀਂ ਆਏ।
ਕੈਂਸਰ ਦਾ ਇਲਾਜ ਹੈ ਜਿਹੜਾ, ਇਹ ਕਿਹੜੀ ਸਟੇਜ?